ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਦੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਇੱਕ ਬੂਰੀ ਝੋਟੀ ਤੇ ਇੱਕ ਕਾਲੀ, ਦੋ ਨਗ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸਿਓ ਆਪਣਾ।
ਸਤਿ ਸ੍ਰੀ ਅਕਾਲ। ਨਾਮ ਜੀ ਸੈ ਨਾਮ ਸਾਜਨ, ਪਿੰਡ ਸਹਿਣਾ ਜੀ, ਜ਼ਿਲ੍ਹਾ ਬਰਨਾਲਾ।
ਠੀਕ ਹੈ, ਤੇ ਮੋਬਾਈਲ ਨੰਬਰ ਆਪਣਾ?
ਨੱਬੇ ਚਾਰ ਸੌ ਚੌਦਾਂ ਤਿਰਾਸੀ ਇੱਕ ਸੌ ਪੈਂਤੀ।
ਨੱਬੇ ਚਾਰ ਸੌ ਚੌਦਾਂ
ਤਿਰਾਸੀ ਇੱਕ ਸੌ ਪੈਂਤੀ।
ਤਿਰਾਸੀ ਇੱਕ ਸੌ ਪੈਂਤੀ। ਪਹਿਲਾ ਨੰਬਰ ਜਿਹੜੀ ਬੂਰੀ ਕੱਟੀ ਆਪਾਂ ਦੇਖੀ ਜਾਂਦੇ ਆ, ਕਿੰਨੀ ਕੁ ਉਮਰ ਹੈ ਜੀ?
ਇਹਦੀ ਉਮਰ ਜੀ ਇੱਕ ਸਾਲ ਦੀ ਹੈ ਜੀ।
ਸਾਲ ਦੀ ਉਮਰ ਆ। ਥਣ ਤੁਹਾਨੂੰ ਸਹੀ ਹੈ ਚਾਰੇ?
ਜਮਾ ਜਮਾ ਸਹੀ ਹੈ।
ਸੋ ਥਣ ਦੇਖੋ ਚਾਰੇ, ਕੋਈ ਫੋਟ ਸਾਂਗ ਨਹੀਂ ਹਨਾ।
ਹਾਂ।
ਤੇ ਰਿਕਾਰਡ ਵਗੈਰਾ ਪਤਾ ਕੁਛ ਵੀ ਕਿਹੜੀ ਮਾਂ ਦੀ ਕੋਈ ਗੱਲਬਾਤ?
ਨਾ ਜੀ, ਰਿਕਾਰਡ ਵਗੈਰਾ।
ਠੀਕ ਹੈ, ਰੇਟ ਇਹਦਾ ਕੀ ਰਹੂਗਾ?
ਰੇਟ ਜੀ ਇਹਦਾ ਛੱਬੀ ਹਜ਼ਾਰ।
ਮਾੜਾ ਮੋਟਾ ਮਾਨਤਾਨ ਹੋ ਜਾਊਗਾ।
ਮਾਨ ਤਾਨ।
ਧੋਰੀ ਬਾਹਰ ਨੂੰ ਇਹਨੂੰ। ਸੋ ਫਿਰ ਪਹਿਲੇ ਨੰਬਰ ਜਿਹੜਾ ਆਪਾਂ ਬੂਰੀ ਕੱਟੀ ਦੇਖੀ ਜਾਂਦੇ, ਛੱਬੀ ਹਜ਼ਾਰ ਰੁਪਈਆ ਇਹਦਾ ਹੈਗਾ ਰੇਟ। ਸਾਲਕ ਦੇ ਲਗਭਗ ਦੀ ਕੱਟੀ ਹੈਗੀ ਤੇ ਕੱਟੀ ਦੇ ਕਰੈਕਟਰ ਕੂਟਰ ਦੇਖਿਆ, ਗਰਦਰ ਗੂਦਰ ਲੰਬੀ ਆ, ਚੰਗੀ ਸੋਹਣੀ ਰਾਜੀ ਸਮੀ ਪਲੀ ਵੀ ਕੱਟੀ ਆ, ਵਧੀਆ ਸੋਹਣੀ ਆਉਣ ਟਾਈਮ ਝੋਟੀ ਬਣਨ ਵਾਲੀ ਆ। ਸੋ ਪੈਠ ਪੁੜੇ ਬਣਤਰ ਦੇਖੋ ਤੇ ਪਿਓਰ ਬੂਰੀ, ਸਾਫ ਸੁਥਰੀ। ਲੈ ਚੱਲ ਵੀਰੇ ਬੰਨ ਦੇ। ਸੋ ਸਿੰਗ ਮੂੰਹ ਮੱਥਾ ਦੇਖੋ, ਪੂਰਾ ਕੁੰਡਾ ਸਿੰਗ ਆ ਤੇ ਸਿੰਗ ਕੁੰਡਾ ਮੋੜ ਦੀ ਤੁਰੀ ਆਉਂਦੀ ਆ, ਮਾੜਾ ਮਾੜਾ ਲੱਗ ਗਿਆ ਤਾਂ ਤੋਂ ਘੁੰਮਣ। ਤੇ ਰਾਜੀ ਪਲੀ ਵੀ ਬਹੁਤ ਜ਼ਿਆਦਾ। ਬਾਕੀ ਥਣਾਂ ਦੀ ਬਿੱਥੀ ਬੁੱਥੀ ਦੇਖੀਏ, ਪੂਰੀ ਚੰਗੀ ਰਾਜੀ ਸਮੀ ਪਲੀ ਵੀ, ਲੰਬੀ ਲੱਤ ਦੀ ਝੋਟੀ ਆ, ਬੰਨ ਵਾਲੀ ਕੱਟੀ ਆ ਜਮਾ। ਸਾਲ ਭਰ ਇਹਦੀ ਹੈਗੀ ਉਮਰ, ਛੱਬੀ ਹਜ਼ਾਰ ਰੁਪਏ ਇਹਦਾ ਹੈਗਾ ਰੇਟ। ਛੱਬੀ ਦੇ ਵਿੱਚੋਂ ਮਾਨਤਾਨ ਵੀਰ ਆਪਾਂ ਕਰਾਂਗੇ।
ਹਾਂਜੀ।
ਠੀਕ ਆ, ਅੱਗੇ ਦੋ ਨੰਬਰ ਜਿਹੜੀ ਕਾਲੀ ਕੱਟੀ ਦੇਖੀ ਜਾਂਦੇ ਆਪਾਂ,
ਇਹ ਵੀ ਤੇਰਾਂ ਕੁ ਮਹੀਨਿਆਂ ਦੀ ਹੈ।
ਤੇਰਾਂ ਕੁ ਮਹੀਨੇ ਦੀ ਉਮਰ ਆ ਤੇ ਇਹਦਾ ਰੇਟ ਕੀ ਰਹੂਗਾ?
ਇਹਦਾ ਰੇਟ ਚੌਵੀ ਹਜ਼ਾਰ ਚੱਲਦਾ।
ਤੇ ਇਹਦੇ ਥਣ ਤੇ ਫੋਟ ਸੰਗ ਤਾਂ ਨਹੀਂ ਕੋਈ?
ਮੈਂ ਕਹਿੰਦਾ ਜਮਾ ਬਾਹਲੇ ਚੰਗੇ ਥਣ ਪਏ ਇਹ, ਮਾੜਾ ਪਸ਼ੂ ਲਿਆਉਂਦੇ ਨਹੀਂ।
ਠੀਕ ਹੈ, ਸੋ ਥਣ ਦੇਖੋ ਚਾਰੇ ਚੰਗੇ ਆ ਹਨਾ।
ਚੰਗੇ ਥਣ।
ਚੌਵੀ ਹਜ਼ਾਰ ਦੇ ਵਿੱਚੋਂ ਨਰਮ ਹੋ ਜੂਗੀ। ਇਹਦਾ ਤਾਂ ਨਹੀਂ ਕੋਈ ਰਿਕਾਰਡ ਪਤਾ ਆਪਾਂ ਨੂੰ?
ਨਾ, ਆਪਾਂ ਨੂੰ ਘਾਟ ਬਾਰੇ ਨਹੀਂ ਪਤਾ, ਉਹ ਲੋਕ ਤਾਂ ਬਥੇਰਾ ਕੁਛ ਦੱਸਦੇ, ਆਪਾਂ ਨਹੀਂ ਪਤਾ।
ਠੀਕ ਹੈ, ਮਾੜਾ ਵੀ ਚੰਗੀ ਕੱਟੀ ਦੇਖ ਕੇ ਆਪਾਂ ਪਾਲਕ ਲੈ ਆਉਂਦੇ ਆ, ਤੋਰੀ ਇਹਨੂੰ।
ਹਾਂ।
ਸੋ ਦੂਜੇ ਨੰਬਰ ਜਿਹੜੀ ਕੱਟੀ ਦੇਖੀ ਰਿਹਾ, ਚੌਵੀ ਹਜ਼ਾਰ ਰੁਪਈਆ ਇਹਦੀ ਕੀਮਤ ਆ। ਪਹਿਲੇ ਨੰਬਰ ਵਾਲੀ ਦੀ ਛੱਬੀ ਹਜ਼ਾਰ ਰੁਪਈਆ, ਬੂਰੀ ਕੱਟੀ ਆ, ਬਹੁਤ ਚੰਗੀ ਸੋਹਣਾ ਤਿੱਖਾ ਸਿੰਗਾ, ਮੋੜ ਦੀ ਤੁਰੀ ਆਉਂਦੀ ਤਾਂ ਤੋਂ। ਇਹਦੀ ਕੀਮਤ ਹੈਗੀ ਆ ਚੌਵੀ ਹਜ਼ਾਰ ਰੁਪਈਆ। ਤੇਰਾਂ ਕੁ ਮਹੀਨੇ ਲਗਭਗ ਇਹਦੀ ਉਮਰ ਆ ਤੇ ਮੋਹਰੀ ਥੋੜੀ ਅਕਲ ਕਾਣ ਕਰਦੀ ਆ ਹਨਾ।
ਨਾ ਚਲਾ ਰਾਜ ਸੰਗ।
ਠੀਕ ਹੈ, ਸਿੰਗ ਵੀ ਸੋਹਣਾ ਕੁੰਡਾ ਮੋੜਦੀ ਤੁਰੀ ਆਉਂਦੀ ਹੈ। ਬਸ ਠੀਕ ਹੈ, ਲੈ ਚੱਲ ਤੋਰ ਦੇ ਇਧਰੋਂ ਲੰਬੇ ਮੰਨਦੇ, ਕੋਈ ਗੱਲ ਨਹੀਂ। ਸੋ ਇਹ ਦੂਜੇ ਨੰਬਰ ਤੇ ਚੌਵੀ ਹਜ਼ਾਰ ਕੀਮਤ। ਸੋ ਜੇ ਕੋਈ ਮੰਨ ਕੇ ਚਲੋ ਜੋੜਾ ਲਊ ਤਾਂ ਇਕੱਠਾ ਮਾਨਤਾਨ ਹੋ ਜਾਊਗਾ।
ਹਾਂ, ਮਾਨ ਤਾਨ ਕਰ ਦਾਂਗੇ ਤੇ।
ਨੰਬਰ ਬੋਲ ਦੀ ਦੁਬਾਰੇ ਆਪਣਾ।
ਨੱਬੇ ਚਾਰ ਸੌ ਚੌਦਾਂ ਤਿਰਾਸੀ ਇੱਕ ਸੌ ਪੈਂਤੀ।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ, ਜਲਦ ਮਿਲਦੇ।